ਹਾਏ ਮੈਂ ਕਿਹਨੂੰ ਪੁੱਛਾਂ, ਹਾਏ ਮੇਰਾ ਪੁੱਤ ਹੁਣ ਨਹੀਂ ਲੱਗਦਾ ਘਰੇ ਆਉਂਦਾ। ਹੁਣ ਰਾਤ ਦੇ ਕਦੀ ਉੱਧਰ ਜਾਂਦੀ ਆ ਕਮਲਿਆਂ ਵਾਂਗੂ, ਰਾਤ ਚੜ੍ਹ ਜਾਂਦੀ, ਰਾਤ ਲੰਘ ਜਾਂਦੀ, ਦਿਨ ਚੜ੍ਹਦਾ ਦਿਨ ਲੰਘ ਜਾਂਦਾ। ਤੇ ਇਹਨੂੰ ਉੱਦਾਂ ਦੀ ਮੈਂ ਕਦੀ ਕਿਸੇ ਨੂੰ, ਕਦੀ ਕਿਸੇ ਨੂੰ ਕਹਿੰਦੀ, ਹਾਏ ਮੇਰਾ ਮੁੰਡਾ, ਹਾਏ ਮੇਰਾ ਮੁੰਡਾ, ਹਾਏ ਮੈਂ ਕੰਮ ਕਰਾਂ ਕਿ ਮੈਂ ਮੁੰਡੇ ਨੂੰ ਲੱਭਾਂ। ਜੇ ਮੈਂ ਜਾਂਦੀ ਪਰਸੋਂ ਕੱਲ੍ਹ ਮੈਂ ਤਿੱਖੜ ਦੁਪਹਿਰੇ ਪਰਸੋਂ ਮੈਂ Tarn Taran ਫਿਰਦੀ ਆਈ। ਬਾਬਾ ਮੈਂ ਕੁਛ ਨਹੀਂ ਆਂਦੀ ਪੁੱਤ, ਬੱਪੀ ਪਾ ਮੈਨੂੰ ਪਾਲਾ ਏ ਬਾਬਾ ਜੀ ਮੇਰਾ ਪੁੱਤ। ਰੋਣਾ ਨਹੀਂ ਪੁੱਤ, ਰੋਣਾ ਨਹੀਂ। ਤੈਨੂੰ ਕਿਹਾ ਸੀ ਨਾ ਮੈਂ ਤੇਰੇ ਨਾਲ ਰਾਹ ਨਾ ਨਿਕਲਿਆ ਕਰ, ਕਿਹਾ ਸੀ ਨਾ, ਕਿਹਾ ਸੀ ਨਾ ਨਾ ਨਿਕਲਿਆ ਕਰ। ਹੁਣ ਕਿੱਥੇ ਹੋਊਗਾ ਇਹ ਵੀ ਬਾਬਾ ਜੀ?
ਇਹ ਤਾਂ ਬੜਾ ਦਿਨ ਹੋ ਗਏ ਬਾਬਾ ਜੀ ਕਦੇ Tarn Taran.
ਇਹ ਪਤਾ ਨਹੀਂ ਕੀ ਬਾਬਾ ਜੀ ਤੇ ਨਾ ਇਹਨੂੰ ਪਤਾ ਨਹੀਂ ਲੱਗਦਾ, ਨਿਕਲ ਜਾਂਦਾ। ਉਦਣ ਵੀ ਉਸ ਦਿਨ।
ਨਹੀਂ ਨਹੀਂ, ਉਹ ਨਿਕਲ ਇੱਕ ਤਾਂ ਦੀਦਾ ਨਹੀਂ ਉਹਨੂੰ,
ਹਾਂਜੀ, ਤੇ
ਹਾਂਜੀ, ਅੱਖਾਂ ਨੂੰ ਥੋੜਾ ਜਿਹਾ।
ਅੱਖਾਂ ਤੋਂ ਦੀਦਾ ਨਹੀਂ। ਇੱਕ ਵਾ
ਦੀ ਕਿਤੇ ਤੁਰਦਾ ਤੁਰਦਾ ਤੇ ਕਿਤੇ ਕਿਤੇ ਐ ਪਤਾ ਨਹੀਂ ਕਿੱਧਰ ਛਿਤਮ ਹੋ ਜਾਂਦਾ ਮਿੰਟ 'ਚ, ਬੜਾ ਤੁਰਦਾ ਕਿਤੇ।
ਮਿੰਟ ਮਿੰਟ ਵਿੱਚ ਘਰੋਂ ਕਹਿ ਕੇ ਰੋਟੀ ਪਾਣੀ ਖਾਧਾ ਵਾ।
ਤੁਹਾਡੇ ਪੇਕੇ ਕਿੱਥੇ ਆ?
ਹਾਂਜੀ, ਚਾਰ ਬੱਚੇ ਬਾਬਾ ਜੀ।
ਕਿੰਨੇ ਬੱਚੇ ਤੁਹਾਡੇ? ਚਾਰ ਬੱਚੇ ਆ।
ਹਾਂਜੀ,
ਇਹ ਮੁੰਡੇ ਕਿੰਨੇ ਆ?
ਤਿੰਨ ਲੜਕੇ ਇਹਨਾਂ ਦੇ, ਇੱਕ ਲੜਕੀ।
ਤਿੰਨ, ਇੱਕ ਕੁੜੀ।
ਤੇ ਲੜਕੇ ਇਹ ਇੱਕ ਇਹ ਤੇ ਦੋ ਦੂਜੇ ਨਾਰਮਲ ਆ, ਕੰਮ ਕੁਮ ਕਰਦੇ ਆ?
ਨਹੀਂ, ਉਹ ਵੀ ਇਸ ਤਰ੍ਹਾਂ ਹੀ ਹੋਏ ਵਾਰਾ ਕੇ ਇੱਕ ਫਿਰ ਤੂੰ ਹੋਇਆ, ਉਹ ਪਹਿਲੋਂ ਦਾ ਨਿਕਲਿਆ ਵਾ ਮੁੰਡਾ ਦੂਜਾ ਕੇ ਨਾਲ ਦਾ ਕੰਮ ਕਰਨ ਤੋਂ ਖੇਚਲ ਤੋਂ ਬਿਨਾਂ, ਜਿਸ ਤਰ੍ਹਾਂ ਅੱਜ ਕੱਲ੍ਹ ਮੁੰਡੇ ਜਾਂਦੇ ਆ, ਨਿਕਲ ਜਾਂਦੇ, ਉਹਦੇ ਵੱਲੋਂ ਦੁਖੀ ਉਹ ਗਿਆ ਵਾ।
ਹਾਂਜੀ, ਉਹ ਕੰਮ ਕਰਦੇ। ਇੱਕ ਤੇ ਫਿਰ ਤੋਂ ਹੀ ਹੋਇਆ ਹੋਣਾ ਵੱਡਾ। ਉਹਦਾ ਨਾਮ
ਇਹ
ਅੱਗੜ ਪਿਛੜੀ ਗਏ ਆ।
ਉਹ 14 ਤਰੀਕ ਨੂੰ ਸੰਗਰਾਂਦ ਸੀ ਤੇ 15 ਨੂੰ ਉਹ ਗਿਆ। ਗਾੜੀ ਅੱਜ ਦੇ ਦਿਨ ਇਹ ਹੈਗਾ 20 ਤਰੀਕ ਨੂੰ, 21 ਤਰੀਕ ਨੂੰ ਇਹ ਦੂਜਾ ਕੇ ਨਾਲ ਦਾ ਨਿਕਲ ਜਾਂਦਾ। ਮੇਰੇ ਵੱਲੋਂ ਦੋ ਕੁ ਦਿਨ ਦਾਦੀ ਵੱਲੇ ਰਿਹਾ ਵਾ। ਉਹਨੂੰ ਆਂਦਾ, ਬੀਬੀ ਦੂਜਾ ਤੂੰ ਨਾ ਰੋਟੀ ਚਾਚੇ ਵੱਲੋਂ ਗੋਪੀ ਵੱਲੋਂ ਕਿਉਂ ਖਾਨੀ ਆ, ਮੈਂ ਨਾ ਤੈਨੂੰ ਸੌਦਾ ਲਿਆ ਕੇ ਦਿੰਨਾ ਵਾ, ਪੰਜਾਂ ਦੇ ਸਾਬਣ ਦੀ ਗਾਚੀ ਲੈ ਆਉਂਦੇ ਆ, ਦਾਲ ਲੈ ਆਉਣਾ ਵਾ ਤੇ 50 ਦਾ ਆਟਾ ਲੈ ਆਉਂਦੇ ਆ।
ਪੈਸੇ ਦੇਣਾ।
ਤੇ ਤੂੰ ਵੀ ਬਲਖ ਨੂੰ ਉਹਨੂੰ ਹੁੰਦਾ ਵੀ ਉਹ ਚਾਚੀ ਰੋਟੀ ਥੋੜ੍ਹੀ ਦਊਗੀ, ਅਸੀਂ ਆਪਣੀ ਰੋਟੀ ਪਕਾ ਕੇ। ਚਾਚਾ ਨਾ ਇਹਦਾ ਤੇ ਉਹ ਬੜਾ ਕਰਦਾ ਹੁੰਦਾ ਸੀ ਇਹਦੇ ਅੱਖਾਂ ਵੱਲੋਂ, ਤੇ ਉਹਦੀ ਵੀ ਪਿਛਲੇ ਝੋਨਿਆਂ 'ਚ ਡੈਥ ਹੋ ਗਈ ਉਹਦੀ, ਤੇ ਇਹਦੇ ਪਿਓ ਦੇ ਵੀ 4 ਸਾਲ ਹੋ ਗਏ, ਉਹਦੀ ਵੀ ਡੈਥ ਹੋ ਗਈ। ਤੇ ਇਸ ਤਰ੍ਹਾਂ ਕਰਕੇ ਦੂਜੇ ਮੁੰਡੇ ਨੂੰ ਤੇ ਪਤਾ ਹੀ ਨਹੀਂ ਇਹ ਘਰੇ ਮਤਲਬ ਹੈਗਾ ਕਿ ਨਹੀਂ ਹੈਗਾ। ਤੇ ਇਹਨੂੰ ਉੱਦਾਂ ਦੀ ਮੈਂ ਕਦੀ ਕਿਸੇ ਨੂੰ, ਕਦੀ ਕਿਸੇ ਨੂੰ ਕਹਿੰਦੀ, ਹਾਏ ਮੇਰਾ ਮੁੰਡਾ, ਹਾਏ ਮੇਰਾ ਮੁੰਡਾ। ਰਾਤ ਦੇ ਕਦੀ ਉੱਧਰ ਜਾਂਦੀ ਆ ਕਮਲਿਆਂ ਵਾਂਗੂ, ਰਾਤ ਚੜ੍ਹ ਜਾਂਦੀ, ਰਾਤ ਲੰਘ ਜਾਂਦੀ, ਦਿਨ ਚੜ੍ਹਦਾ ਦਿਨ ਲੰਘ ਜਾਂਦਾ। ਹਾਏ ਮੈਂ ਕੰਮ ਕਰਾਂ ਕਿ ਮੈਂ ਮੁੰਡੇ ਨੂੰ ਲੱਭਾਂ। ਜੇ ਮੈਂ ਜਾਂਦੀ ਪਰਸੋਂ ਕੱਲ੍ਹ ਮੈਂ ਤਿੱਖੜ ਦੁਪਹਿਰੇ ਪਰਸੋਂ ਮੈਂ Tarn Taran ਫਿਰਦੀ ਆਈ।
ਹੋ ਗਿਆ।
ਹਾਏ ਮੈਂ ਕਿਹਨੂੰ ਪੁੱਛਾਂ, ਹਾਏ ਮੇਰਾ ਪੁੱਤ ਹੁਣ ਨਹੀਂ ਲੱਗਦਾ ਘਰੇ ਆਉਂਦਾ, ਹੁਣ ਨਿਕਲ ਗਿਆ ਕਿਤੇ ਨਾ ਕਿਤੇ ਦੂਰ। ਕਦੀ ਲੋਕਾਂ ਨੇ ਕਹਿਣਾ ਸੇਰੋਂ ਆ, ਕਦੀ ਕਿਸੇ ਤੇ ਚਲ ਜਾਂਦਾ ਕਦੀ।
ਸ਼ੇਰੋਂ ਜ਼ਿਆਦਾ ਭੱਜ ਜਾਂਦਾ ਬਾਬਾ ਜੀ।
ਨਹੀਂ ਨਹੀਂ, ਇਹ ਨਾ ਆਮ ਸੀ ਸੁਣਿਆ ਸੀ ਲੋਕਾਂ ਤੋਂ ਵੀ ਇਹ ਉੱਥੇ ਬਾਜ਼ਾਰ ਦੇ ਵਿੱਚ ਲੋਕਾਂ ਤੋਂ ਪੈਸੇ ਮੰਗਦਾ ਰਹਿੰਦਾ
ਹਾਂਜੀ ਹਾਂਜੀ, ਦੂਜਾ ਇਹਨੂੰ ਪਤਾ ਨਹੀਂ ਕੀ ਮਤਲਬ ਕਿ ਆ।
ਤੇ ਪੁੱਠੀ ਆਦਤ ਪਈ ਮੰਗਣ ਦੀ।
ਹਾਂਜੀ।
ਤੇ ਉੱਥੋਂ ਹੁਣ ਵੀ ਬੜੇ ਦਿਨ ਹੋ ਗਏ ਸੀ ਸਾਨੂੰ ਉਹਦਾ ਮੈਂ ਛੱਡ ਆਓ, ਮੈਂ ਚੱਲ ਜਾ।
ਅੱਛਾ।
ਮੈਂ ਕਿਹਾ ਤੇਰਾ ਕੋਈ ਵਾਰਸ ਆਊਗਾ ਤੇ ਭੇਜਾਂਗੇ, ਉਸ ਤਰ੍ਹਾਂ ਨਹੀਂ ਅਸੀਂ ਭੇਜਣਾ।
ਹਾਂਜੀ।
ਹਾਂਜੀ ਹਾਂਜੀ।
ਨਹੀਂ, ਰਾਤ ਬਹੁਤ ਚੰਗਾ ਕੀਤਾ ਬਾਬਾ ਜੀ, ਇੱਥੋਂ ਲੱਭ ਗਏ। ਇਹਨਾਂ ਨੇ ਰਾਤ ਹੀ ਮੁਕਾਤੀ ਸੀ।
ਬਾਬਾ ਜੀ ਮਤਲਬ ਹੋਰ ਬੜਾ ਦੂਜਾ ਕੀ ਨਾਲ ਦਾ ਤੁਹਾਨੂੰ ਪਤਾ ਬੱਚਾ ਬਾਬਾ ਜੀ ਇਸ ਤਰ੍ਹਾਂ ਹੋ ਜੇ ਨਾ ਹੱਥੀ ਉਹ ਜਰਿਆ ਜਾਂਦਾ ਵਾ ਜਿਹੜਾ ਇਸ ਤਰ੍ਹਾਂ ਜੀਂਦੀ ਜਾਗਦੀ ਜਾਨ ਨੇ।
ਉਹ ਕਹਿੰਦੇ ਪਤਾ ਹੀ ਨਹੀਂ ਹੈਗਾ ਕਿ ਨਹੀਂ ਹੈਗਾ।
ਹਾਏ ਮੇਰਾ ਪੁੱਤ ਮੈਨੂੰ ਯਾਦ ਕਰਦਾ ਹੋਊਗਾ। ਇੱਕ ਦਿਨ ਦਾਦੀ ਆਂਦੀ ਜਾ ਤੇਰੀ ਮੰਮੀ ਲੱਭਦੀ ਹੋਊ, ਆਂਦਾ ਲੱਭਦੀ ਤੇ ਲੱਭਦੀ ਰਵੇ, ਲੱਭਦੀ ਤੇ ਲੱਭਦੀ ਰਵੇ ਇਸ ਤਰ੍ਹਾਂ। ਮੈਂ ਕਿਹਾ ਹਾਂ।
ਜੇ ਤਾਂ ਹੁੰਦਾ ਕਿ ਇਹ ਕੰਮ ਦਾ ਕੰਮ ਕਰਨ ਜੋਗਾ,
ਹਾਂਜੀ ਹਾਂਜੀ, ਫੇਰ ਨਹੀਂ
ਹਾਂ।
ਫੇਰ ਨਹੀਂ ਸੀ
ਕਿਸੇ ਨੇ
ਫੇਰ
ਕਿਸੇ ਨੇ
ਛੱਡਣਾ,
ਨਹੀਂ ਜੀ ਲੱਭਣਾ ਜੀ।
ਬਾਹਰ ਦੇਣਾ, ਫੇਰ ਕਿਸੇ ਨਹੀਂ ਸੀ ਦੇਣਾ, ਫੇਰ ਲਗਾ ਲੈਣਾ ਸੀ ਉਹਦਾ
ਫੇਰ ਨਹੀਂ ਕਿਸੇ ਨੇ। ਹਾਂਜੀ ਹਾਂਜੀ।
ਹੂੰ।
ਦੂਰ ਨੇੜੇ ਕਰ।
ਅੱਜ ਕੱਲ੍ਹ ਬਾਬਾ ਚੱਲਣੀ ਉਹ ਕੋਤੇ ਆ। ਹੁਣ
ਮੈਂ ਨਾ
ਮੈਂ ਤੇ ਕਿਹਾ
ਆ ਭਈਏ ਲਿਆਂਦੇ ਤਾਂ ਬਾਬਾ ਜੀ ਵੇਖਦੇ ਹੀ ਆ ਕਿਸ ਤਰ੍ਹਾਂ ਲੋਕੀ ਕਢਾਉਂਦੇ ਬਾਬੇ।
ਸਾਡਾ ਮੁੰਡਾ ਚੰਗਾ।
ਬਾਬਾ ਮੈਂ ਕੁਛ ਨਹੀਂ ਆਂਦੀ ਪੁੱਤ, ਬੱਪੀ ਪਾ ਮੈਨੂੰ ਪਾਲਾ ਏ ਬੱਬਾ ਜੀ ਮੇਰਾ ਪੁੱਤ ਕੁੱਕੂ ਮੁੱਗੂ ਜੋ ਪੁੱਤ ਤੂੰ ਕਿਉਂ ਤੈਨੂੰ ਮੈਂ ਕਿਹਾ ਨਾ ਤੂੰ ਜਾਇਆ ਬਾਹਰ ਨਾ ਕੇ ਲੋਨਾ ਕਾ ਤੂੰ ਬਸ ਬਸ ਬਸ, ਲੋਣਾ ਨਹੀਂ ਪੁੱਤ, ਲੋਣਾ ਨਹੀਂ। ਤੈਨੂੰ ਕਿਹਾ ਸੀ ਨਾ ਮੈਂ ਤੇਰੇ ਨਾਲ ਬਾਹਰ ਨਾ ਨਿਕਲਿਆ ਕਰ, ਕਿਹਾ ਸੀ ਨਾ, ਕਿਹਾ ਸੀ ਨਾ ਨਾ ਨਿਕਲਿਆ ਕਰ। ਹੁਣ ਆ ਗਿਆ ਨਾ ਮਜ਼ਾ ਲੈ ਕੇ ਰਹਿ ਕੇ ਘਰੋਂ ਬਾਹਰ।
ਹਨਾ ਕੀ ਗੱਲ ਹੈ?
ਦੱਸਦਾ ਨੀ, ਕਿਹਾ ਸੀ ਨਾ, ਦੱਸ ਮੈਨੂੰ।
ਕਿੱਧਰ ਚਲ ਗਿਆ?
ਕਹਿੰਦੀ ਹੁੰਦੀ ਨਾ ਮੈਂ ਚਾਚਾ ਚਾਚਾ ਨੂੰ ਚਾਚੀ ਬਾਬਾ ਦੂ।
ਦਾਦਾ ਨਹੀਂ ਚੱਲ ਚੱਲ, ਚੁੱਪ ਚੁੱਪ ਚੁੱਪ, ਰੋਣਾ ਨਹੀਂ, ਸ਼ੇਰ ਪੁੱਤ ਆ ਸਾਡਾ। ਇਹਦਾ ਬੱਬ ਲੈ ਕੇ ਨਹੀਂ ਤੈਨੂੰ ਛਾਲਿਆ। ਚੱਲ ਚੁੱਪ ਚੁੱਪ, ਰੋਣਾ ਨਹੀਂ ਪੁੱਤਾਂ ਦਾ, ਚੁੱਪ। ਚੱਲ ਚੱਲ, ਕੋਈ ਨੀ, ਚੱਲਦੇ ਆਂ ਘਰੇ। ਆਵੇ ਘਰੇ ਜਾਣਾ ਨਾ ਹੁਣ। ਹੁਣ ਕਿਹੜਾ ਜਾਣਾ ਕਦੇ ਹੈ?
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸਾਨੂੰ ਆ ਵੀਰ ਦਾ, ਜੋਬਨ ਸਿੰਘ ਇਹਦਾ ਨਾਮ ਹੈ ਤੇ ਪਿੰਡ ਨੌਸ਼ਹਿਰਾ ਪੰਨੂਆਂ, ਤੇ ਇਹਨੂੰ ਅਸੀਂ ਲੈ ਕੇ ਆਏ ਸੀ ਲਗਭਗ ਅੱਜ ਤੋਂ ਮਹੀਨਾ ਪਹਿਲਾਂ, ਅੰਮ੍ਰਿਤਸਰ ਸਾਹਿਬ ਦੇ ਲਾਗੋਂ ਪਿੰਡ ਸੀਗਾ, ਉੱਥੋਂ ਕਿਸੇ ਦੀ ਬੈਗ ਤੋਂ। ਤੇ ਇਹਨਾਂ ਦੇ ਮਾਤਾ ਜੀ, ਤੁਹਾਡਾ ਨਾਮ ਮਨਜੀਤ ਕੌਰ ਆ, ਇਹਦੀ ਮਾਤਾ ਜੀ ਮਨਜੀਤ ਕੌਰ, ਤੇ ਅੱਜ ਇਹਨੂੰ ਲੈਣ ਵਾਸਤੇ ਆਏ ਸਾਡੇ ਕੋਲ।
ਹਾਂਜੀ।
ਤੇ ਸ਼ੁਕਰ ਹੈ ਦਾਤੇ ਦਾ, ਚਲੋ ਇਹ ਮਾਂ ਪੁੱਤ ਆਪਸ 'ਚ ਮਿਲ ਪਏ ਆ ਤੇ ਹੁਣ ਇਹ ਇਹਨੂੰ ਆਪਦੇ ਪਿੰਡ ਨੌਸ਼ਹਿਰਾ ਪੰਨੂਆਂ ਲੈ ਕੇ ਜਾ ਰਿਹਾ। ਸਾਡੀਆਂ ਜਿਹੜੀਆਂ ਜ਼ਿੰਮੇਵਾਰੀਆਂ, ਜਿੰਨੀਆਂ ਸਾਡੀ ਸੇਵਾ ਅਸੀਂ ਨਿਭਾ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।